ਕੱਲ ਇੱਥੇ ਸਰਕੂਲਰ ਰੋਡ ਤੇ ਜੈ ਸ਼ਿਵ ਮੈਡੀਕੋਜ਼ ਹੈ, ਜਿਨ੍ਹਾਂ ਦਾ ਕਿ ਪ੍ਰੋਪਰਾਈਟਰ ਹੈਗੇ ਆ ਢਿੰਗੜਾ ਜੀ, ਆਪਣੇ ਰੋਹਿਤ ਢਿੰਗੜਾ ਜੀ। ਬੜੀ ਮੰਦਭਾਗੀ ਘਟਨਾ ਹੋਈ ਹੈ। ਉਹ 10 ਵਜੇ ਦੇ ਕਰੀਬ ਆਪਣੀ ਦੁਕਾਨ ਵਧਾਉਣ ਹੀ ਲੱਗਾ ਸੀਗਾ, ਬੈਠਾ ਹੋਇਆ ਸੀਗਾ। ਉਹ ਆਪਣੇ ਮੂੰਹ ਧਿਆਨ ਤਿੰਨ ਬੰਦੇ ਆਏ ਆ ਨਕਾਬਪੋਸ਼, ਸਪਲੈਂਡਰ ਮੋਟਰਸਾਈਕਲ ਤੇ, ਜਿੰਦਾ ਕਿ ਕੋਈ ਨੰਬਰ ਵੀ ਨਹੀਂ ਸੀ। ਉਹਨਾਂ ਨੇ ਆ ਕੇ ਉਹਨਾਂ ਕੋਲੋਂ ਦਵਾਈ ਮੰਗੀ ਹੈ, ਉਹਨੇ ਦਵਾਈ ਦਿੱਤੀ ਹੈ ਤੇ ਨਾਲ ਦੀ ਨਾਲ ਹੀ ਉਹਨਾਂ ਨੇ ਉਹਨੂੰ ਪਿਸਟਲ ਦਿਖਾਈ ਤੇ ਉਹਨੂੰ ਕਿਹਾ ਵੀ ਜੋ ਵੀ ਕੁਝ ਹੈਗਾ ਗੱਲੇ ਚੋਂ ਕੱਢ ਦੇ। ਸਾਰਾ ਕੁਝ ਹੀ ਵੀਡੀਓ ਦੇ ਵਿੱਚ ਸਾਰਾ ਕੁਝ ਸਾਹਮਣੇ ਵੀ ਆ ਗਿਆ। ਉਹਨਾਂ ਨੇ ਉਹਦਾ ਗੱਲੇ ਦੇ ਵਿੱਚ 8000 ਰੁਪਏ ਦੇ ਕਰੀਬ ਸੀ, ਉਹ ਲੈ ਲਿੱਤਾ, ਨਾਲ ਇੱਕ ਮੋਬਾਈਲ ਸੀ, ਉਹ ਲੈ ਕੇ ਚਲੇ ਗਏ। ਔਰ ਅੱਜ ਚੋਰੀ ਦੇ ਵਾਕਿਆ ਹੋਣ ਤੋਂ ਬਾਅਦ
ਇਹ ਵੀਰੇ ਕਸੂਰੀ ਗੇਟ ਹੈ, ਮੇਰੀ ਦਵਾਈਆਂ ਦੀ ਦੁਕਾਨ ਹੈ, ਜੈ ਸ਼ਿਵ ਮੈਡੀਕਲਸ। ਇਹ ਰਾਤੀ 10 ਕੁ ਵਜੇ ਦਾ ਟਾਈਮ ਹੈ, ਤਿੰਨ ਜਣੇ ਆਏ ਮੋਟਰਸਾਈਕਲ ਤੇ, ਨੰਬਰ ਨਹੀਂ ਲਿਖਿਆ ਹੋਇਆ ਸੀ। ਮੈਨੂੰ ਕਹਿੰਦੇ ਦਰਦ ਹੁੰਦੀ ਵੀ ਦੋ ਗੋਲੀਆਂ ਦੇ ਦੇ, ਤੇ ਮੈਂ ਦੋ ਗੋਲੀਆਂ ਦਿੱਤੀਆਂ ਨੇ। ਉਹਨਾਂ ਨੇ ਮੈਨੂੰ ਪਿਸਟਲ ਵਹਾਤੀ, ਕਹਿੰਦੇ ਜੋ ਕੁਛ ਹੈਗਾ ਗੱਲੇ ਦੇ ਦੇ, ਨਹੀਂ ਤਾਂ ਗੋਲੀ ਮਾਰ ਦਾਂ। ਬਸ ਫਿਰ ਉਹ ਜਿੰਨੇ ਪੈਸੇ ਹੈਗੇ ਗੱਲੇ ਲੈ ਗਏ, ਇੱਕ ਫੋਨ ਪਿਆ ਸੀ ਉਹ ਵੀ ਲੈ ਗਏ।
ਮੂੰਹ ਬੰਨੇ ਹੋਏ ਸੀ ਦੋ?
ਹਾਂ, ਤਿੰਨਾਂ ਨੇ ਪੂਰੇ ਮੂੰਹ ਬੰਨੇ ਹੋਏ। ਇੱਕ ਜਣਾ ਬਾਹਰ ਖੜਾ ਰਿਹਾ, ਦੋ ਜਣੇ ਦੁਕਾਨ ਚ ਆਏ।
ਇਹ ਕਿੰਨੇ ਵਜੇ ਦੀ ਵਾਰਦਾਤ ਹੈ?
10 ਕੁ ਵਜੇ ਦੀ।
ਕਿਵੇਂ ਦੇਖਦੇ ਹੋ ਕਿ ਐਵੇਂ ਹੀ ਵਾਰਦਾਤਾਂ ਜਿਹੜੀਆਂ ਹੋ ਰਹੀਆਂ ਹੈਗੀਆਂ ਨੇ?
ਇਹ ਤਾਂ ਹੁਣ ਪੁਲਿਸ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ। ਕਹਿੰਦੇ ਤਾਂ ਹੈਗੇ ਆ ਵੀ ਫੜ ਲਾਂਗੇ ਮੁੰਡੇ।
ਸੀਸੀਟੀਵੀ ਵੀ ਸਾਹਮਣੇ ਆਈ ਹੈ?
ਹਾਂਜੀ।
ਕੀ ਮੰਗ ਕਰਦੇ ਹੋ?
ਬਸ ਇਹੀ ਹੈ, ਮੈਂ ਤਾਂ ਇਹ ਕਹਿਣਾ ਵੀ ਛੇਤੀ ਛੇਤੀ ਫੜਿਆ ਤੇ ਇਨਸਾਫ ਦਵਾਇਆ ਜਾਵੇ ਮੈਨੂੰ।
ਬੜਾ ਔਖਾ ਹੋ ਜਾਂਦਾ ਦੁਕਾਨਦਾਰ ਸਵੇਰ ਤੋਂ ਲੈ ਕੇ ਰਾਤ ਤੱਕ।
ਉਹੀ ਗੱਲ, ਸਾਰਾ ਦਿਨ ਮਿਹਨਤ ਕਰੀਦੀ ਆ, ਇਹ ਮਿੰਟ ਲਾਉਂਦੇ, ਰਾਤ ਨੂੰ ਆ ਕੇ ਸਭ ਕੁਝ ਲੈ ਜਾਂਦੇ ਨੇ।
ਅਸੀਂ ਸਵੇਰੇ ਅੱਜ ਸਾਰੇ ਕੈਮਿਸਟ ਐਸੋਸੀਏਸ਼ਨ 12 ਵਜੇ ਤੱਕ ਸਾਰੀ ਇੱਕ ਬੰਦ ਦੀ ਕਾਲ ਦਿੱਤੀ ਸੀ ਔਰ ਮੇਰੇ ਸਾਰੇ ਕੈਮਿਸਟ ਭਰਾਵਾਂ ਨੇ ਵੱਧ ਚੜ੍ਹ ਕੇ ਇਸ ਬੰਦ 'ਚ ਹਿੱਸਾ ਲਿਆ ਔਰ ਸਾਰੇ ਕੈਮਿਸਟ ਕਰੀਬ ਅਸੀਂ 150 ਦੇ ਕਰੀਬ ਕੈਮਿਸਟ ਜਿਹੜੇ ਇਕੱਠੇ ਹੋ ਕੇ ਐਸਪੀ ਸਾਹਿਬ ਦੇ ਆਫਿਸ ਦੇ ਵਿੱਚ ਇਕੱਠੇ ਹੋਏ ਆ ਔਰ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਇਹ ਜਿਹੜੀ ਮੰਦਭਾਗੀ ਘਟਨਾ ਹੋਈ ਹੈ, ਉਹਦੇ ਇਵਜ ਜਿਹੜੇ ਵੀ ਬੰਦੇ ਹੈਗੇ ਆ, ਕਰਪਟਡ ਹੈਗੇ ਆ, ਉਹਨਾਂ ਦੇ ਪਰਚਾ ਵੀ ਕੀਤਾ ਜਾਏਗਾ, ਉਹਨਾਂ ਨੂੰ ਜਲਦ ਤੋਂ ਜਲਦ ਜੋ ਬਣਦੀ ਕਾਰਵਾਈ ਹੈ ਕੀਤੀ ਜਾਏਗੀ। ਉਹਨਾਂ ਦੇ ਆਸ਼ਵਾਸਨ ਤੋਂ ਬਾਅਦ ਅਸੀਂ ਜਿਹੜੀ ਹੈ ਆਪਣੀ ਜਿਹੜੀ ਹੈ ਹੜਤਾਲ ਇੱਕ ਵਾਰੀ ਆਰਜੀ ਤੌਰ ਤੇ ਖਤਮ ਕਰ ਦਿੱਤੀ ਹੈ ਔਰ ਇਹ ਜਿੰਨੀ ਵੀ ਸਾਡੀ ਘਟਨਾ ਹੈ, ਇਹਦਾ ਸਾਰਾ ਜਿਹੜਾ ਵੀ ਇਤਲਾਹ ਹੈਗੀ ਹੈ, ਉਹ ਪੰਜਾਬ ਕੈਮਿਸਟ ਐਸੋਸੀਏਸ਼ਨ ਨੂੰ ਅਸੀਂ ਦੇ ਦਿੱਤੀ ਹੈ। ਜੇ ਕੋਈ ਬਣਦੀ ਕਾਰਵਾਈ ਨਾ ਕੀਤੀ ਗਈ ਤੇ ਬਹੁਤ ਜਲਦ ਜਿਹੜਾ ਹੈਗਾ ਇਹ ਜਿਹੜੀ ਹੜਤਾਲ ਹੈਗੀ ਹੈ ਪੂਰੇ ਪੰਜਾਬ ਲੈਵਲ ਤੇ ਅਸੀਂ ਕਰਾਂਗੇ।
ਹੋਏ ਸੀਗੇ ਇੱਕ ਚੋਰੀ ਨੂੰ ਲੈ ਕੇ, ਕੀ ਮਸਲਾ ਉਹਦਾ?
ਕੈਮਿਸਟ ਐਸੋਸੀਏਸ਼ਨ ਵਾਲੇ ਆਏ ਸੀ ਸਾਡੇ ਕੋਲੇ। ਕੱਲ ਲੇਟ ਆਵਰਸ ਦੇ ਵਿੱਚ ਕੋਈ ਸ਼ਾਪ ਖੁੱਲੀ ਸੀ, ਉੱਥੇ ਕੋਈ ਦੋ ਬੰਦੇ ਕਸਟਮਰ ਬਣ ਕੇ ਗਏ, ਜਿਨ੍ਹਾਂ ਨੇ ਉੱਥੇ ਜਿਹੜੇ ਕੈਮਿਸਟ ਦਾ ਜਿਹੜਾ ਓਨਰ ਸੀ ਉਹਨੂੰ ਕਿਹਾ ਵੀ ਸਾਨੂੰ ਜਿਹੜਾ ਤੇਰੇ ਕੋਲ ਸਮਾਨ ਹੈਗਾ ਦੇ ਦੇ। ਇਸ ਤਰ੍ਹਾਂ ਦੀ ਉਹਨਾਂ ਨੇ ਕੋਈ ਵਾਰਦਾਤ ਕੀਤੀ, ਜਿਸ ਦੇ ਸੰਬੰਧ ਦੇ ਵਿੱਚ ਉਹਨਾਂ ਦਾ ਕੇਸ ਰਜਿਸਟਰ ਕਰਕੇ ਜਲਦੀ ਉਹਨਾਂ ਨੂੰ ਜਿਹੜੇ ਉੱਥੇ ਗਏ ਆ ਉਹਨਾਂ ਨੂੰ ਫੜ ਲਿਆ ਜਾਏ।